ਪਿਛਲੇ ਦਿਨਾਂ ਦੌਰਾਨ ਪੰਜਾਬ 'ਚ ਹੋਈ ਗੜੇਮਾਰੀ ਕਾਰਨ ਕਈ ਕਿਸਾਨਾਂ ਦੀ ਫਸਲ ਬਰਬਾਦ ਹੋ ਗਈ ਸੀ। ਇਸੇ ਤਹਿਤ ਨਵਾਂਸ਼ਹਿਰ ਦੇ ਪਿੰਡ ਹਿਆਲਾ ਦੇ ਕਿਸਾਨ ਸੋਹਣ ਸਿੰਘ ਦੀ ਫਸਲ ਵੀ ਗੜਿਆਂ ਦੀ ਮਾਰ ਕਾਰਨ ਖਰਾਬ ਹੋ ਗਈ। ਪਹਿਲਾਂ ਹੀ 9 ਲੱਖ ਦੇ ਕਰਜ਼ ਦੀ ਮਾਰ ਝੱਲ ਰਹੇ ਕਿਸਾਨ ਸੋਹਣ ਸਿੰਘ ਨੇ ਛੱਪੜ 'ਚ ਛਾਲ ਮਾਰ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ। ਮ੍ਰਿਤਕ ਦੀ ਪਤਨੀ ਨੇ ਦੱਸਿਆ ਕਿ ਫਸਲ ਦੇ ਖਰਾਬ ਹੋਣ ਕਾਰਨ ਸੋਹਣ ਸਿੰਘ ਪਿਛਲੇ ਕਈ ਦਿਨਾਂ ਤੋਂ ਪਰੇਸ਼ਾਨ ਸੀ।
ਗੜਿਆਂ ਤੋਂ ਬਾਅਦ ਫਿਰ ਵੀ ਕਰਜ਼ਾ ਬਹੁਤ ਸਿਰ, ਜਿੱਦਣ ਦੇ ਗੜੇ ਪਏ ਤੇ ਉੱਦਣ ਦਾ ਪਰੇਸ਼ਾਨੀ ਬਹੁਤ ਆ। ਕਦੇ ਰੋਣ ਲੱਗ ਪੈਂਦਾ ਤਾਂ ਕਦੇ ਕਹਿੰਦਾ ਤਾਂ ਮੈਨੂੰ ਪਰੇਸ਼ਾਨੀ ਬਹੁਤ ਵਾ। ਫਿਰ ਇਸ ਕਰਕੇ ਕਰਜ਼ਾ ਵੀ ਮੇਰੇ ਸਿਰ ਵਾ, ਮੈਂ ਕਿੱਥੋਂ ਦੇਊਂਗਾ ਪੈਸਾ? ਅਤੇ ਗਾਹਾਂ ਨੂੰ ਵੀ ਠੇਕਾ ਦੇ ਚੁੱਕਿਆ ਤਾ ਅਤੇ ਹੁਣ ਮੈਂ ਕਿੱਥੋਂ ਦੇਊਂਗਾ? ਮੇਰਾ ਬਹੁਤ ਬੁਰਾ ਹਾਲ ਵਾ ਅਤੇ ਮੈਂ ਬਚ ਨਹੀਂ ਸਕਦਾ। ਇਸ ਪਰੇਸ਼ਾਨੀ ਦੇ ਵਿੱਚ ਉਹਨੂੰ ਆਪਣੀ ਛਾਲ ਮਾਰੀ ਅਤੇ ਮੈਂ ਦੁਖੀ ਬਹੁਤ ਹਾਂ।
ਮੇਰੇ ਪਿਤਾ ਠੇਕੇ 'ਤੇ ਜ਼ਮੀਨ ਲੈ ਕੇ ਖੇਤੀ ਕਰਦੇ ਸੀ।
ਹਾਂਜੀ।
ਗੜੇ ਪੈਣ ਦੀ ਖਾਤਰ ਸਾਰੀ ਫਸਲ ਕਿਰ ਗਈ ਅਤੇ ਉਹਨਾਂ 6 ਕੁ ਬੋਰੀਆਂ ਖੇਤ ਦੀਆਂ ਨਿਕਲੀਆਂ, 20-22 ਖੇਤ ਸੀ, ਉਹ 'ਚ 6-7 ਬੋਰੀਆਂ ਹੋਈਆਂ। ਉਹਦੇ ਖਾਤਰ ਹੁਣ ਜਾ ਕੇ ਛੱਪੜ 'ਚ 11 ਵਜੇ ਜਾ ਕੇ ਰਾਤੇ ਨੂੰ ਛਾਲ ਮਾਰੀ।
ਕੀ ਕਾਰਨ ਬਈ ਇਹਦਾ? ਇਹੀ ਕਾਰਨ ਹੋਇਆ ਬਈ ਉਹਦੇ ਕੋਲ ਠੇਕੇ ਤੇ ਦੇਣ ਲਈ ਪੈਸਾ ਨਹੀਂ ਸੀ ਜਾਂ ਕੀ ਕਾਰਨ?
ਉਹ ਕੋਲ ਪੈਸਾ ਹੈ ਹੀ ਨਹੀਂ ਸੀ, 9-10 ਲੱਖ ਤਾਂ ਬੈਂਕ ਦਾ ਆ।
ਠੀਕ ਆ ਜੀ।
ਹਾਂਜੀ, ਉਹ ਕਹਿੰਦਾ ਮੈਂ ਕਿੱਥੋਂ ਦੇਣੇ ਆ ਮੋਹਰੇ ਪੈਸੇ।
ਪਿੰਡ ਵਾਸੀਆਂ ਨੇ ਦੱਸਿਆ ਕਿ ਸੋਹਣ ਸਿੰਘ ਦੇ ਘਰ ਦੇ ਹਾਲਾਤ ਠੀਕ ਨਹੀਂ ਨੇ ਤੇ ਉਹਨਾਂ ਸਰਕਾਰ ਨੂੰ ਅਪੀਲ ਕੀਤੀ ਕਿ ਮ੍ਰਿਤਕ ਦੇ ਪਰਿਵਾਰ ਦੀ ਮਾਲੀ ਸਹਾਇਤਾ ਕੀਤੀ ਜਾਵੇ। ਨਵਾਂ ਸ਼ਹਿਰ ਤੋਂ ਜੋਬਨਪ੍ਰੀਤ ਭੰਗਲ, Jagbani ਟੀਵੀ।